ਪੁਲਿਸ ਨੇ ਬੀਤੇ ਦਿਨੀ ਨੇੜਲੇ ਪਿੰਡ ਨਨਹੇੜਾ ਵਾਸੀ ਕਸ਼ਮੀਰ ਸਿੰਘ ਨੂੰ ਮਾਰੂ ਹਥਿਆਰਾਂ ਨਾਲ ਕੁੱਟਮਾਰ ਕਰਕੇ ਸਖਤ ਜ਼ਖਮੀ ਕਰਨ ਦੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਇਹ ਵਿਅਕਤੀ ਕੁੱਟਮਾਰ ਕਰਕੇ ਮੌਕੇ ਤੋਂ ਫਰਾਰ ਹੋ ਗਏ ਸਨ। ਪੁਲਿਸ ਨੇ ਹਮਲਾਵਰਾਂ ਦੀ ਪੈੜ ਨੱਪ ਕੇ ਮੌਕੇ ਤੇ ਵਰਤੀ ਗਈ ਗੱਡੀ ਵੀ ਬਰਾਮਦ ਕਰ ਲਈ। ਇਸ ਮੌਕੇ ਤੇ ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਦਾ ਕਹਿਣਾ ਹੈ ਕਿ ਦੋਵਾਂ ਦੇ ਖਿਲਾਫ ਕੇਸ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਅਤੇ ਇਹਨਾਂ ਨੂੰ ਚਾਰ ਦਿਨ ਤੇ ਪੁਲਿਸ ਰਿਮਾਂਡ ਤੇ ਭੇਜਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਬਾਹਰਲੇ ਦੇਸ਼ ਵਿੱਚ ਬੈਠੇ ਵਿਅਕਤੀਆਂ ਨੇ ਪੈਸੇ ਦੇ ਕੇ ਇਹ ਕੁੱਟਮਾਰ ਕਰਵਾਈ ਹੈ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਸਾਡੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਐਸਐਚਓ ਹਰਪ੍ਰੀਤ ਸਿੰਘ ਤੇ ਚੌਂਕੀ ਇੰਚਾਰਜ ਜਜਵਿੰਦਰ ਸਿੰਘ ਜਿਹੜੇ ਤੇਪਲਾ ਚੌਂਕੀ ਲੱਗੇ ਨੇ, ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਲਝਿਆ ਹੋਇਆ ਕੇਸ ਸੀਗਾ ਉਹ ਟਰੇਸ ਕੀਤਾ। ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟਸ ਦੱਸ ਦਿਆਂ ਕਿ ਦਸ ਸੱਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆ ਨਨੇੜੇ ਪਿੰਡ ਦਾ, ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ, ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜੀ ਜਗ੍ਹਾ, ਉੱਥੇ ਇੱਕ ਸਕਾਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ ਛੇ ਮੁੰਡੇ ਨਿਕਲ ਕੇ ਉੱਤੇ ਉਹਨੂੰ ਬੇ ਬੜੀ ਬੇਰਹਿਮੀ ਨਾਲ, ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ, ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉੱਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਤਾਂ ਮਾਰ ਕੇ ਹੀ ਸੁੱਟ ਗਏ ਸੀ ਉਹ। ਤੇ ਉਹ ਤੋਂ ਬਾਅਦ ਉੱਥੋਂ ਭੱਜ ਗਏ। ਉਹ ਤੋਂ ਬਾਅਦ ਉਹ ਬੰਦਾ ਦਾਖਲ ਹੋਇਆ, ਉਹ ਅਸੀਂ ਬਿਆਨ ਲਿਖਿਆ ਉਹਦਾ। ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ, ਨਾ ਹੀ ਉਹਨੇ ਦੋ ਚਾਰ ਮਿੰਟ 'ਚ ਸ਼ਕਲਾਂ ਪਛਾਣ ਆਈਆਂ ਉਹਨੂੰ, ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ ਉਹਦਾ ਨਾਮ ਲਈ ਜਾਂਦਾ ਸੀਗਾ। ਅਸੀਂ ਫਿਰ ਉਸ ਦੇ ਬਿਆਨ ਤੇ ਮਤਲਬ ਅਨਨੋਨ ਬੰਦਿਆਂ ਤੇ ਐਫ ਆਈ ਆਰ ਨੰਬਰ ਛਿਹੱਤਰ ਮਿਤੀ ਪੰਦਰਾਂ ਸੱਤ ਨੂੰ ਥਾਣਾ ਸ਼ੰਭੂ ਤਿੰਨ ਸੌ ਸੱਤ ਤੇ ਹੋਰ ਧਾਰਾਂ ਦੇ ਤੇ ਇਕਤਾਲੀ, ਇੱਕ ਸੌ ਅੜਤਾਲੀ, ਉਣੰਜਾ ਬੀ ਐਨ ਐਸ ਦੀਆਂ ਹੋਰ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ। ਤਫਤੀਸ਼ ਦੌਰਾਨ ਜਦੋਂ ਅਸੀਂ ਡੂੰਘਾਈ 'ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟਰੇਸ ਕਰਾਇਆ। ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ, ਫਤਿਹਾਬਾਦ ਦਾ ਸੀਗਾ ਮਾਲਕ, ਨੇ ਮਤਲਬ ਇਹ ਦੱਸਿਆ, ਉਹ ਮਜੀਠੀਆ ਇਨਕਲੇਵ ਰਹਿੰਦਾ ਹੈ ਕਿਰਾਏ ਤੇ, ਉਹ ਕਹਿੰਦਾ ਵੀ ਮੇਰੇ ਕੋਲੇ ਨੌ ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਅੱਡੇ ਤੋਂ, ਸਨੌਰ ਤੋਂ, ਤੇ ਉਹ ਇਹ ਗੱਡੀ ਮੇਰੇ ਕੋਲੋਂ ਦੋ ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ ਸਾਢੇ ਛੇ ਸੱਤ ਹਜ਼ਾਰ ਰੁਪਏ 'ਚ, ਵੀ ਮੇਰਾ ਬਰਥਡੇ ਆ, ਅਸੀਂ ਬਰਥਡੇ ਮਨਾ ਕੇ ਆਉਣਾ। ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦੇ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ, ਕੀ ਨਾਮ ਉਹਦਾ, ਜਸਜੋਤ ਸਲੂਜਾ ਵਾਸੀ ਸੰਤ ਹਜ਼ਾਰਾ ਸਿੰਘ ਨਗਰ ਸਨੌਰ, ਤੇ ਇੱਕ ਨਮਨ ਮਲਹੋਤਰਾ, ਇਹ ਹੈਗਾ ਗੁਰੂ ਨਾਨਕ ਨਗਰ ਪੰਜ ਨੰਬਰ ਗਲੀ 'ਚ ਰਹਿੰਦਾ। ਇਹਨਾਂ ਤੇ ਇਹ ਵੀਹ ਵੀਹ ਇੱਕੀ ਇੱਕੀ ਸਾਲ ਦੇ ਮੁੰਡੇ ਨੇ। ਪਹਿਲਾਂ ਵੀ ਇਹਨਾਂ ਤੇ ਅਹ, ਜਿਹੜਾ ਜਸਜੋਤ ਹੈ, ਉਹਦੇ ਖਿਲਾਫ ਤ੍ਰਿਪੜੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਉਹ ਬਾਹਰ ਆਇਆ ਹੋਇਆ ਬੇਲ ਤੇ, ਤੇ ਜਿਹੜਾ ਨਮਨ ਹਲੂਜਾ, ਇਹਦੇ ਕੋਤਵਾਲੀ ਪਰਚਾ ਦਰਜ ਹੈ। ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ, ਇਹਨਾਂ ਨੇ ਨੰਬਰ ਬੰਦ ਕਰਤੇ ਸੀ, ਆਪਣੇ ਹੋਰ ਨੰਬਰ ਚੱਲ ਰਹੇ ਸੀ, ਉਹ ਆਈਪੀਡੀਆਰ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ ਇਹਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਾਮਦ ਕਰਾ ਲਈ, ਬਲੈਕ ਸਕਾਰਪੀਓ ਜਿਹੜੀ ਵਰਤੀ ਗਈ ਸੀ। ਤੇ ਇਹਨਾਂ ਦੀ ਫਿਰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਨਨੇੜੇ ਅੱਜ ਤੋਂ ਕੁਝ ਦੇਰ ਪਹਿਲਾਂ ਇੱਕ ਪੰਤਾਲੀ ਨੰਬਰ ਪਰਚਾ ਦਰਜ ਹੋਇਆ ਸੀ ਕਿਡਨੈਪਿੰਗ ਦਾ, ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ, ਜਿਹੜਾ ਇਹ ਮੁਕੱਦਮੇ 'ਚ ਮਦਈ ਹੈ। ਉਹਨੇ ਮਤਲਬ ਇੱਕ ਅਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ, ਉਹਨਾਂ ਤੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੂੰ ਕਿਡਨੈਪ ਕਰ ਲਿਆ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ। ਉਹ ਬੰਦਿਆਂ ਦੇ ਉਹ ਪਰਚਾ ਦਰਜ ਹੋ ਗਿਆ, ਉਹ ਇੱਥੋਂ ਸਕਿਪ ਕਰ ਗਏ। ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ ਜੋਨੀ ਦਵਿੰਦਰ ਸਿੰਘ son of Kashmir Singh, already America ਗਿਆ ਹੋਇਆ, ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਤੇ ਕਸ਼ਮੀਰ, ਇਹ ਵੀ ਅਹ, ਮਤਲਬ ਕਿਸੇ ਅਹ, ਇੱਥੋਂ ਚਲੇ ਗਏ ਨੇ ਕੋਈ ਦੁਬਈ ਜਾਂ ਕਿਤੇ ਹੋਰ। ਉੱਥੋਂ ਇਹਨਾਂ ਨੇ ਆ ਜਿਹੜੇ ਨਮਨ ਸੀਗਾ ਤੇ ਸ- ਨਮਨ ਮਲਹੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਇਹ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ, ਵੀ ਅਸੀਂ ਬੰਦੇ ਨੂੰ ਇਹ ਇਹ ਇਹਨੂੰ ਸਬਕ ਸਿਖਾਉਣਾ। ਤੇ ਉਹਨਾਂ ਨੇ ਉੱਥੇ ਇਹਦੇ ਅਕਾਊਂਟ ਦੇ ਵਿੱਚ, ਮੋਬਾਈਲ ਦੇ ਵਿੱਚ ਜਿਹੜਾ ਪੇ ਫੋਨ ਦੇ ਰਾਹੀਂ ਪਹਿਲਾਂ ਦਸ ਹਜ਼ਾਰ ਪਵਾਇਆ। ਜਦੋਂ ਦਸ ਹਜ਼ਾਰ ਪਵਾਇਆ ਤਾਂ ਇਹਨਾਂ ਨੇ ਗੱਡੀ ਲਈ ਉਹ ਸਾਢੇ ਛੇ ਹਜ਼ਾਰ ਚ। ਤੇ ਉਹ ਤੋਂ ਬਾਅਦ ਜਿਵੇਂ ਇੱਕ ਸੰਤ ਹਜ਼ਾਰਾ ਸਿੰਘ ਨਿਰਭੈ ਹੈ, ਦਿੱਤਿਆ ਕਾਲੂ ਹੈ, ਲਵਲੀਨ ਖੰਨਾ ਹੈ, ਪੰਜ ਚਾਰ ਮੁੰਡੇ ਹੋਰ ਸੀ ਇਹਨਾਂ ਨਾਲ ਜਿਹੜੇ ਇਹਦੇ ਯਾਰ ਦੋਸਤ ਸੀਗੇ। ਉਹਨਾਂ ਨੂੰ ਇਹ ਨਾਲ ਲੈ ਕੇ ਤੇ ਇਹਦੀ ਪਹਿਲਾਂ ਰੈਕੀ ਕੀਤੀ ਵੀ ਇਹ ਗਿਆ ਇੱਥੋਂ। ਇੱਕ ਦੋ ਬੰਦੇ ਹੋਰ ਆ Rajpura ਦੇ ਜਿਨ੍ਹਾਂ ਨੇ ਦੱਸਿਆ ਵੀ ਇਹ ਤਰੀਕ ਤੋਂ ਘਰ ਨੂੰ ਜਾ ਰਿਹਾ। ਤੇ ਉਹ ਤੋਂ ਬਾਅਦ ਇਹਨਾਂ ਨੇ ਰੈਕੀ ਕਰਕੇ ਉਹਨੂੰ ਉੱਥੇ ਉਹਦੇ ਉਹਦੇ ਜਾਨਲੇਵਾ ਹਮਲਾ ਕੀਤਾ। ਉਹਦੀ ਵੀਡੀਓ ਬਣਾਈ ਦੋ ਤਿੰਨ ਸਕਿੰਟ ਦੀ ਕੁੱਟਦਿਆਂ ਦੀ, ਉਹਦੀ ਵੀਡੀਓ ਬਣਾ ਕੇ ਉਹ ਬਾਹਰ ਵਾਲੇ ਬੰਦੇ ਨੂੰ ਸੈਂਡ ਕੀਤੀ ਜਿਹੜਾ ਪਹਿਲਾਂ ਸਾਡੇ ਮੁਕੱਦਮੇ ਦੋਸ਼ੀ ਆ, ਵੀ ਅਸੀਂ ਕੰਮ ਕਰਤਾ। ਉਹਨੇ ਫੇਰ ਅਲੱਗ-ਅਲੱਗ ਅ, ਮਤਲਬ ਅਕਾਊਂਟਾਂ 'ਚੋਂ ਪੈਂਤੀ ਹਜ਼ਾਰ ਰੁਪਇਆ ਫੇਰ ਪਵਾਇਆ, ਤੇ ਜਿਹੜਾ ਪੈਂਤੀ ਹਜ਼ਾਰ ਪਾ ਕੇ ਇਹ ਹੁਣ ਕਿਤੇ ਇਹਨਾਂ ਨੇ ਫਲੈਟ ਫਲੂਟ ਲੈ ਕੇ ਉੱਥੇ ਮੋਹਾਲੀ ਮਤਲਬ ਅ, ਛੁਪਣਾ ਸੀਗਾ। ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ, ਜਿਹੜੇ ਮੇਨ ਅਕਿਊਜ਼ਡ ਸੀ ਨਮਨ ਮਲਹੋਤਰਾ ਤੇ ਜਿਹੜਾ ਸ- ਸਲੂਜਾ ਹੈਗਾ ਜਸਜੋਤ ਸਲੂਜਾ, ਇਹਨਾਂ ਨੂੰ ਅਰੈਸਟ ਕਰ ਲਿਆ ਜੀ। ਗੱਡੀ ਅਸੀਂ ਬਰਾਮਦ ਕਰਾ ਲਈ ਹੈ। ਬਾਕੀ ਆਰੋਪੀ ਵੀ ਜਲਦੀ ਅਰੈਸਟ ਹੋਣਗੇ, ਨੋਮੀਨੇਟ ਕਰ ਰਹੇ ਹਾਂ। ਅੱਜ ਰਿਮਾਂਡ ਲਿਆ ਜੀ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਵਾ? ਚਾਰ ਦਿਨ ਦਾ ਰਿਮਾਂਡ ਮਿਲਿਆ।
ਇਹ ਅਸੀਂ ਇਹਦੇ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਕੱਲ ਜਿਵੇਂ ਬਾਹਰੋਂ ਫਰੋਤੀਆਂ, ਮਤਲਬ ਆਪਾਂ ਦੇਖਦੇ ਹਾਂ ਵੀ ਕੋਈ ਬਾਹਰ ਵਾਲੇ ਨੰਬਰ ਤੋਂ ਫੋਨ ਆ ਜਾਂਦਾ ਵੀ ਤੈਨੂੰ ਦੇਖ ਲਾਂਗੇ, ਇਹ ਕਰ ਲਾਂਗੇ, ਅੱਜ ਕੱਲ ਬਹੁਤ ਪ੍ਰਚਲਿਤ ਹੋਇਆ ਹੋਇਆ। ਤੇ ਉਹਦੀ ਲੜੀ ਦੇ ਵਿੱਚ ਹੀ ਇਹ ਵੀ ਮਤਲਬ ਉਹਨਾਂ ਨੇ ਐਵੇਂ ਕਿਹਾ ਸੀਗਾ ਵੀ ਇਹਨਾਂ ਨੂੰ ਆਪਾਂ ਹਾਇਰ ਕਰਕੇ, ਕਿਉਂਕਿ ਇਹ ਬੰਦੇ ਕੋਈ ਜਾਣਦੇ ਨਹੀਂ ਸੀ, ਇੱਥੋਂ ਸਨੌਰ ਰਹਿੰਦੇ ਸੀ, ਨਵੇਂ ਮੁੰਡੇ ਸੀ ਇਹ, ਇਹਨਾਂ ਨੂੰ ਥੋੜਾ ਬਹੁਤਾ ਲਾਲਚ ਦੇ ਕੇ, ਇਹ ਭੋਲੇ ਭਾਲੇ ਮੁੰਡਿਆਂ ਨੂੰ ਲਾਲਚ ਦੇ ਕੇ ਇਹਨਾਂ ਨੂੰ ਮਤਲਬ ਇਹਨਾਂ ਤੋਂ ਇਹ ਵੀ ਸਾਡਾ ਲੜਾਈ ਝਗੜਾ ਚੱਲਦਾ, ਆਹ ਕੰਮ ਕਰਾ ਲਿਆ। ਤੇ ਇਹ ਸਾਡੀ ਟੀਮ ਨੇ, ਜਜਵਿੰਦਰ ਨੇ, ਸਾਰੀ ਟੀਮ ਨੇ ਸਾਡੀ ਜਿਹੜੀ ਘਨੌਰ ਬਲਾਕ ਦੀ, ਇਹਨਾਂ ਨੇ ਸਾਰਿਆਂ ਨੇ ਮਤਲਬ ਬੜੀ ਟੈਕਨੀਕਲ ਤਰੀਕੇ ਨਾਲ ਸਾਈਬਰ ਸੈੱਲ ਦੀ ਮਦਦ ਲੈ ਕੇ ਪਟਿਆਲੇ ਤੋਂ, ਤੇ ਅਸੀਂ ਇਹ ਬੰਦਿਆਂ ਨੂੰ ਮਤਲਬ ਲੋਕੇਸ਼ਨਾਂ ਲੈ ਕੇ, ਸਾਰੇ ਨੰਬਰ ਲੈ ਕੇ, ਨੰਬਰ ਚੇਂਜ ਕਰ ਲਏ ਸੀ, ਅਸੀਂ ਟਰੇਸ ਕੀਤਾ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਵੀ ਇਹ ਜਿਹੜੇ ਕੰਮ ਹੈ ਛੱਡ ਦਿਓ, ਵੀ ਜਿਹੜਾ ਕੋਈ ਬਾਹਰੋਂ ਬੈਠਾ ਬੰਦਾ ਕੋਈ ਫੋਨ ਕਰਦਾ, ਕਿਸੇ ਨੂੰ ਕੁਝ ਕਰਦਾ, ਅੱਜ ਕੱਲ੍ਹ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਹੈ, ਤਾਂ ਕਰਕੇ ਸਾਰੇ ਬੰਦਿਆਂ ਬਾਰੇ ਪਤਾ ਲੱਗ ਜਾਂਦਾ। ਤੇ ਅਸੀਂ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠੇ ਆ ਨੋਮੀਨੇਟ ਕਰਾਂਗੇ, ਉਹਦਾ ਵੱਖਰਾ ਪ੍ਰੋਸੈਸ ਉਹਦਾ ਚਲਾਵਾਂਗੇ। ਤੇ ਇਹ ਕਰੇ।
ਉਹਨਾਂ ਦਾ ਆਪਣੇ ਪਰਚੇ 'ਚ ਦਿੱਤਾ ਜੀ ਨਾ?
ਹਾਂਜੀ, ਦੇ ਰਹੇ ਹਾਂ ਜੀ ਪਰਚੇ 'ਚ ਨਾਮ ਉਹਨਾਂ ਦਾ। ਹਾਂ,
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਹਾਂਜੀ, ਕਿੰਨਾ ਦਾ ਆਹ ਦੱਸਿਆ ਜੀ ਮੈਂ ਤੁਹਾਨੂੰ, ਜਿਹੜਾ ਤਾਂ ਹੈਗਾ ਜਸਜੋਤ ਸਲੂਜਾ, ਇਹ ਸੰਤ ਹਜ਼ਾਰਾ ਸਿੰਘ ਨਗਰ ਸਨੌਰ ਦਾ, ਇਹ ਤੇ ਤ੍ਰਿਪੜੀ ਥਾਣੇ ਅਹ, ਚਾਰ ਪੰਜ ਬੰਦਿਆਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀਗਾ।
ਜਿਹੜੇ ਦੋ ਦੋਸ਼ੀ
ਇਹ ਦੋ ਕੁ ਮਹੀਨੇ ਹੋਈ ਜੇਲ੍ਹ ਤੋਂ ਵਾਪਸ ਆਇਆ। ਤੇ ਇਹਦੇ ਨਾਲ ਜਿਹੜੇ ਕੁਝ ਮੁੰਡੇ ਇੱਕ ਦੋ ਵਿੱਚ ਹੈ ਤੇ ਉਹ ਇਹਦੇ ਨਾਲ ਭਾਈਵਾਲ ਸੀ ਉਹ ਮੁਕੱਦਮੇ 'ਚ। ਤੇ ਜਿਹੜਾ ਨਮਨ ਮਲਹੋਤਰਾ ਹੈ, ਇਹਦੇ ਵੀ ਕੋਤਵਾਲੀ ਲੜਾਈ ਝਗੜੇ ਦਾ ਪਰਚਾ ਦਰਜ ਹੈ। ਇਹਨਾਂ ਦੇ ਪਹਿਲਾਂ ਇੱਕ ਇੱਕ ਦੋ ਦੋ ਪਰਚੇ ਹੈਗੇ ਨੇ।
ਸਰ, ਜਿਹੜੇ ਪੈਂਤੀ ਹਜ਼ਾਰ ਰੁਪਏ ਪਵਾਏ ਆ ਜੀ, ਉਹ ਪੈਸੇ ਕਿੰਨੇ ਕਿੰਨੇ ਖਰਚ ਲਏ, ਕਿੰਨੇ ਵਾਪਸ ਬਰਾਮਦ ਕਰ ਲਏ, ਕੋਈ ਹੈ ਜੀ ਇਸ ਤਰ੍ਹਾਂ?
ਉਹ ਜੀ ਇਹਨਾਂ ਦੇ ਅਕਾਊਂਟ ਸੀਗੇ ਪੈਸੇ, ਉਹ ਇਹਨਾਂ ਕੋਲੇ ਖਰਚ ਲਏ ਜੀ ਸਾਰੇ। ਇਹਨਾਂ ਨੇ ਇੱਕ ਫਲੈਟ ਲੈਣ ਦੀ ਤਿਆਰੀ ਕਰ ਰਹੇ ਸੀ, ਕਿਸੇ ਨੂੰ ਪੈਸੇ ਦਿੱਤੇ ਸੀ ਪੱਚੀ ਹਜ਼ਾਰ ਰੁਪਇਆ ਮੋਹਾਲੀ ਦੇ ਕਰੀਬ, ਤੇ ਇਹਨਾਂ ਕੋਲੇ ਜਿਹੜਾ ਚਾਲੀ ਪੰਤਾਲੀ ਹਜ਼ਾਰ ਸੀ ਉਹ ਖਰਚਤਾ ਸੀਗਾ। ਹਜੇ ਹੋਰ ਉਹਨਾਂ ਨੇ ਪੈਸੇ ਭੇਜਣੇ ਸੀਗੇ ਜਾਂ ਕਿਵੇਂ, ਅਹ, ਹਜੇ ਕਰ ਰਹੇ ਸੀ ਗੱਲਬਾਤ ਪਰ ਅਸੀਂ।
ਸਰ, ਜਿਹੜੇ ਜਿਹੜੇ ਬੰਦੇ ਨੇ ਇਹਨੂੰ ਰੈਕੀ ਨੂੰ ਦੱਸਿਆ ਜੀ ਫਲਾਣੀ ਥਾਂ ਪਹੁੰਚ ਗਏ, ਉਹਨਾਂ ਨੂੰ ਵੀ ਨਾਮਜ਼ਦ ਕਰੋਗੇ?
ਹਾਂਜੀ, ਬਿਲਕੁਲ ਕਰਾਂਗੇ। ਉਹਦੇ ਚ ਹਜੇ ਤੱਕ ਸਾਨੂੰ ਦੋ ਬੰਦਿਆਂ ਬਾਰੇ ਪਤਾ ਲੱਗਿਆ, ਉਹ ਵੀ ਘਰੋਂ ਭੱਜੇ ਹੋਏ ਆ, ਜਦੋਂ ਪਤਾ ਲੱਗਿਆ ਫੜ ਲਿਆ। ਜਲਦੀ ਅਸੀਂ ਉਹਨਾਂ ਨੂੰ ਇੱਕ ਅੱਧੇ ਦਿਨ 'ਚ ਰਿਮਾਂਡ ਦੌਰਾਨ ਹੀ ਸਾਰਾ ਮਤਲਬ ਫੜ ਲਾਂਗੇ ਬੰਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।